ਮੈਂਸ਼ਨ ਕਰ ਥੋੜਾ ਜਿਹਾ ਨਾ।
ਨਾਮ ਦੱਸ ਦਿੰਦੇ।
ਇੱਕ ਮਿੰਟ ਕਰੀਏ ਦੁਬਾਰਾ।
ਜੀ ਸਰ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਹਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਫਿਲਹਾਲ ਇੰਜਰਡ ਇੱਕ ਹੈ, ਜ਼ਖਮੀ ਇੱਕ ਹੈ ਜਾਂ?
ਨਹੀਂ, ਜ਼ਖਮੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ ਜੀ।
ਬਾਈ ਪੈਦਲ ਜਾ ਰਹੇ ਸੀਗੇ ਉੱਥੇ, ਸਾਡੇ ਦਾਣਾ ਮੰਡੀ ਆ, ਉੱਥੇ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਜੀ। ਉਹਦੇ ਦੇ ਵਿੱਚ ਤਿੰਨ ਦੋ ਮੁੰਡੇ ਸੀਗੇ ਬੈਠੇ। ਉਹਦਾ ਆਪਾਂ ਨੂੰ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੌਣ ਸੀ, ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਲੋਕਲ ਜਾਂਦਾ ਬੰਦਾ, ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ। ਉਹ ਇਹਦੇ ਗੋਲੀ ਮਾਰ।
ਮੂੰਹ ਮਾ ਬੰਨੇ ਸੀ, ਕਿਵੇਂ ਸੀ, ਕਿਹੋ ਜਿਹੇ ਨਜ਼ਰ ਆ ਰਹੇ ਸੀਗੇ?
ਜਿਹੜਾ ਜੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ। ਮੈਂ ਇੰਨਾ ਕਦਾ ਧਿਆਨ ਦਿੱਤਾ ਸੀ, ਨੰਬਰ ਪਲੇਟ ਹੈ ਨਹੀਂ ਸੀ।
ਤੁਹਾਡੀ ਮੈਰਿਜ ਕਦੋਂ ਹੋਈ ਹੈ?
ਸਾਡੀ ਨੂੰ 1.5 ਮਹੀਨੇ ਹੋਏ।
ਲਵ ਮੈਰਿਜ ਹੋਈ ਤੁਹਾਡੀ?
Love marriage.
ਕੀ ਕਾਰਨ ਕੀ ਹੈ? ਕਿਤੇ ਲਵ ਮੈਰਿਜ ਵਾਲਾ ਐਂਗਲ ਤਾਂ ਨਹੀਂ ਲੱਗਦਾ ਹਮਲਾ ਕਰਨ ਵਾਲਾ, ਜਾਂ ਤੁਹਾਨੂੰ ਕੀ ਲੱਗ ਰਿਹਾ ਹੈਗਾ?
ਨਹੀਂ, ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੇ ਜੀ। ਮੈਨੂੰ ਅੱਜ ਹੀ ਕਾਲ ਹੋ ਕੇ ਹਟੀ ਆ, ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲੈਣ। ਉਹ ਆਉਂਦੇ ਆ ਇੱਥੇ।
ਕੀ ਕਾਰਨ ਕੀ ਲੱਗਦਾ ਹੈ, ਕੌਣ ਲੋਕ ਹੋ ਸਕਦੇ ਨੇ, ਸ਼ੱਕ ਹੀ ਹੈ ਮਨ ਦੇ ਵਿੱਚ?
ਨਹੀਂ, ਸ਼ੱਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ, ਐਂ ਆਪਣੀ ਕਿਸੇ ਨਾਲ ਹੈ ਹੀ ਨਹੀਂ ਸੀ ਲਾਗ ਡਾਟ। ਜਾਂ ਆਪਾਂ ਜੇ ਕਿਸੇ ਨਾਲ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ। ਉਹ ਜਿਹੇ ਬੰਦੇ ਹੈ ਨਹੀਂ ਸੀ ਉਹ। ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ, ਉਹ ਹੈ ਨਹੀਂ ਸੀ ਉਹ।
ਮੈਰਿਜ ਰਜਾਮੰਦੀ ਨਾਲ ਹੋਈ ਸੀ?
ਨਹੀਂ, ਅੱਜ ਫੋਨ ਲਾਇਆ ਸੀ।
ਕੋਈ ਉਹਨਾਂ ਦੇ ਡਾਊਟ ਨਹੀਂ ਫਿਲਹਾਲ ਉਹਨਾਂ ਤੇ ਕੋਈ ਡਾਊਟ ਨਹੀਂਗਾ?
ਉਹਨਾਂ ਤੇ ਕੋਈ ਡਾਊਟ ਨਹੀਂ ਜੀ, ਉਹ ਆਉਂਦੇ ਨੇ।
ਅੱਛਾ, ਸੱਟ ਕਿੰਨੀ ਕੁ ਹੈ ਤੁਹਾਡੀ ਵਾਈਫ ਦੇ, ਕਿੱਥੇ ਗੋਲੀ ਲੱਗੀ ਹੈ?
ਚੱਲੀ ਜਾਂਦਾ ਜੀ ਹਲੇ ਕੰਮ।
ਕਿੱਥੇ ਗੋਲੀ ਕਿੱਥੇ ਲੱਗੀ?
ਪੱਟ ਤੇ ਲੱਗੀ।
ਫਿਰ ਵੀ ਚੀਕਾਂ ਤਾਂ ਨਹੀਂ ਮਾਰਦੀ ਦਲੇਰ। ਇੱਕ ਮਿੰਟ। ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ। ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ, ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ। ਉਹਦੇ ਘਰ ਵਾਲੇ ਵੱਲੋਂ ਮਤਲਬ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ, ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ।
ਸਰ, ਬੋਲਚਾਲ ਸੀਗੀ ਆਪਣੇ ਮਾਪਿਆਂ ਨਾਲ ਲੜਕੀ ਦੀ ਜਾਂ ਸਹੁਰੇ ਦੇ ਨਾਲ ਉਸ ਤਰ੍ਹਾਂ?
ਨਹੀਂ, ਇਹਨਾਂ ਵੱਲੋਂ ਅਜੇ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਦੋ
ਨਹੀਂ, ਮਾਪਿਆਂ ਨਾਲ ਬੋਲਚਾਲ ਸੀਗੀ ਇਹਨਾਂ ਦੀ ਕਿ ਨਹੀਂ?
ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ, ਉਹਦੇ ਬਾਰੇ ਨਹੀਂ।
ਇਹ ਫੈਮਿਲੀ ਸੀ?
ਭਗਤਾ ਭਾਈ।
ਕੀ ਗੱਲ ਕੀ ਹੋਈ ਹੈ?
ਬੇਟੇ ਸੈਰ ਕਰਨ ਨਿਕਲੇ ਸੀ ਜੀ। ਬੇਟੇ ਨੇ ਸਾਨੂੰ ਤਾਂ ਜਦੋਂ ਘਰੇ ਸੁਨੇਹਾ ਮਿਲਿਆ, ਭੱਜ ਕੇ ਮੁੰਡੇ ਆਏ ਕੋਈ ਹੋਰ, ਕਹਿੰਦੇ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਨੂੰ ਅਸੀਂ ਬੱਚੇ ਘਰੇ ਲਈ ਆਉਂਦੇ ਸੀਗੇ, ਇਹ ਜਦੋਂ ਡਾਕਟਰ ਦੇ ਲਗਾਏ, ਉਹ ਕਹਿੰਦੇ ਵੀ ਇਹਦੇ ਐਕਸੀਡੈਂਟ ਨਹੀਂ ਹੋਇਆ, ਵੀ ਗੋਲੀ ਦਾ ਨਿਸ਼ਾਨ ਹੈ। ਬੱਚਿਆਂ ਨੇ ਜਦੋਂ ਬੇਟੀ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਮੇਰੇ ਕੋਲ ਉਹ ਦੋ ਮੁੰਡੇ ਆਏ ਮੋਟਰਸਾਈਕਲ ਤੇ, ਕਹਿੰਦੇ ਉਹਨਾਂ ਨੇ ਗੋਲੀ ਦਾ ਫਾਇਰ।
ਕੀ ਪਹਿਲਾਂ ਕੋਈ ਰੰਜਿਸ਼ ਵਗੈਰਾ ਸੀ?
ਨਹੀਂ, ਕਿਸੇ ਨਾਲ ਨਹੀਂ ਸੀ ਜੀ ਬੇਟੇ ਦੀ, ਕੋਈ ਐਸੀ ਗੱਲ ਨਹੀਂ ਸੀ। ਅੱਗੇ ਵੀ ਜਾਂਦੇ, ਹਾਕੀ ਖੇਡਦਾ ਬੇਟਾ, ਇਹੋ ਜਿਹੀ ਕੋਈ ਗੱਲ ਨਹੀਂ।
ਕਹਿੰਦੇ ਮੋਟਰਸਾਈਕਲ ਤੇ ਆਏ ਮੂੰਹ?
ਹਾਂ, ਮੋਟਰਸਾਈਕਲ ਤੇ ਆਏ, ਬੇਟਾ ਇਹਨੂੰ ਚੱਕਣ ਲੱਗ ਗਿਆ, ਉਹ ਭੱਜ ਗਏ ਬਸ ਇੰਨਾ ਕੀ ਹੋ ਗਿਆ।
ਠੀਕ ਹੈ। ਕੀ ਮੰਗ ਕੀ ਕਰਦੇ ਹੋ?
ਕਿਵੇਂ?
ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੇ ਤੁਹਾਡੇ?
ਮੰਗ ਸਾਨੂੰ ਬੇਟੀ ਸਹੀ ਸਲਾਮਤ ਚਾਹੀਦੀ ਹੈ ਜੀ, ਸਾਨੂੰ ਕੋਈ ਉਹ ਨਹੀਂ, ਸਾਡੀ ਬੇਟਾ ਬੇਟੀ ਸਹੀ ਰਹਿਣ ਬਸ, ਸਾਡੀ ਕੋਈ ਨਹੀਂ ਕਿਸੇ ਨਾਲ ਕੋਈ
ਕਿਹੜੀ ਲੱਤ ਤੇ ਵੱਜੀ ਹੈ ਗੋਲੀ?
ਹਾਂਜੀ, ਕੀ ਨਾਮ ਹੈ ਬੇਟਾ ਆਪਣਾ?
ਹਰਪ੍ਰੀਤ ਜੀ।
ਕਿੱਥੋਂ ਫਿਰ, ਕਿਹੜਾ ਪਿੰਡ ਹੈ?
ਭਗਤਾ ਭਾਈ ਜੀ।
ਕੀ ਗੱਲ ਹੋਈ ਹੈ?
ਅਸੀਂ ਵੋਕ ਕਰਨ ਜਾਂਦੇ ਸੀ ਕਿ ਦੋ ਮੁੰਡੇ ਆਏ ਜੀ ਬਾਈਕ ਤੇ, ਫਾਇਰ ਮਾਰ ਕੇ ਭੱਜ ਲਏ।
ਕੀ ਕਾਰਨ ਕੀ ਹੋਇਆ ਪਹਿਲਾਂ ਕੋਈ ਤੁਹਾਨੂੰ?
ਨਹੀਂ, ਕਾਰਨ ਕੋਈ ਨਹੀਂ ਜੀ, ਅਸੀਂ ਤਾਂ ਵੋਕ ਕਰਨ ਜਾਂਦੇ ਸੀ ਡੇਲੀ, ਤੇ ਨੰਬਰ ਪਲੇਟ ਹੈ ਨਹੀਂ ਸੀਗਾ ਕੋਈ, ਤੇ ਕੋਟ ਵਗੈਰਾ ਪਾਏ ਹੋਏ ਸੀ, ਮੂੰਹ ਬੰਨੇ ਹੋਏ ਸੀ।
ਕਿੰਨੇ ਜਣੇ ਹੋ, ਕਿੰਨੇ ਜਣੇ ਸੀ?
ਦੋ ਜਣੇ ਤੇ ਸੀ।
ਤੇ ਕਿੱਥੋਂ ਦੀ ਗੱਲ ਹੈ, ਕੀ ਟਾਈਮ ਸੀ?
ਟਾਈਮ ਪਤਾ ਨਹੀਂ ਜੀ ਹੁਣ, ਪਤਾ ਨਹੀਂ ਕੀ ਟਾਈਮ ਸੀ।
ਠੀਕ ਹੈ, ਹੁਣ ਕਿੱਥੇ ਲੱਗੀ ਤੁਹਾਡੀ ਗੋਲੀ?
ਪੱਟ ਤੇ ਜੀ।
ਕਿਹੜੇ ਪਾਸੇ?
ਸਾਨੂੰ 9 ਵਜੇ ਪਤਾ ਲੱਗਿਆ ਵੀਰੇ, 7-8 ਵਜੇ ਘਰੋਂ ਗਏ ਸੀ।
ਖੱਬੇ।